ਬਾਈ ਅੱਜ ਆਪਾਂ ਪੀਰੂ ਬਾਈ ਦੇ ਘਰੇ ਆਏ ਆ ਪਿੰਡ ਧੌਲੇ ਦੇ ਵਿੱਚ, ਤੇ ਕਬੱਡੀ ਵਾਲੇ ਤਾਂ ਬਾਈ ਨੂੰ ਸਾਰੇ ਹੀ ਜਾਣਦੇ ਆ, ਬਾਈ ਪੁਰਾਣਾ ਖਿਡਾਰੀ ਆ। ਬਾਈ ਕਬੱਡੀ ਕਿੰਨਾ ਕੁ ਟਾਈਮ ਖੇਡੀ ਆ ਤੈਂ?
ਕਬੱਡੀ ਆਪਾਂ ਖੇਡੀ ਹੈ ਭਰਾ, 18-19 ਸਾਲ ਖੇਡੀ ਹੈ।
ਅੱਛਾ।
ਹਾਂ, 2016-17 ਚ ਮੈਂ ਛੱਡਤੀ ਸੀ ਕਬੱਡੀ।
ਠੀਕ ਹੈ।
ਉਦੋਂ ਪਹਿਲਾਂ 62 ਕਿਲੋ ਖੇਡੇ ਆ, ਫਿਰ ਓਪਨ ਖੇਡੇ ਆ।
ਹੂੰ। ਅੱਛਾ।
ਹਾਂ।
ਠੀਕ ਹੈ।
ਹਾਂ।
ਤੇ ਇਸ ਤੋਂ ਬਾਅਦ ਬਸ ਪਸ਼ੂਆਂ 'ਚ ਆ ਗਏ ਹੈ ਬਾਈ?
ਉਦੋਂ ਬਾਅਦ ਬਸ ਪਸ਼ੂ ਰੱਖੇ ਹੋਏ ਸੀਗੇ, ਫਿਰ ਇਹਨਾਂ ਚ ਆ ਗਏ।
ਹੂੰ। ਠੀਕ ਹੈ। ਤੇ ਬਾਈ ਨੇ ਨਾ ਆਹ ਕੱਟਾ ਬਾਈ ਵੇਚਣਾਗਾ, ਬੂਰਾ ਕੱਟਾ ਗਾ, ਸੇਲ ਕਰਨਾਗਾ। ਤੇ ਇਹਦੀ ਉਮਰ ਕਿੰਨੀ ਆ ਬਾਈ?
ਇਹਦੀ 1 ਸਾਲ 5-7 ਦਿਨ ਹੋ ਗਈ ਯਾਰ।
1 ਸਾਲ 5-7 ਦਿਨ ਹੈ।
ਹਾਂ।
ਠੀਕ ਹੈ। ਤੇ ਇਹਦੀ ਮਾਂ ਦਾ ਕੀ ਰਿਕਾਰਡ ਆ ਬਾਈ?
ਇਹਦੀ ਮਾਂ ਦਾ 17 18 18 18.5 ਲੀਟਰ ਹੈ। ਇਹਦੀ ਮਾਂ ਵੀ ਖੜੀ ਆ, ਉਹ ਖੜੀ ਆ, ਉਹ ਖੜੀ ਆ ਮਾਂ।
ਅੱਛਾ ਬਾਈ, ਉਹ ਵੀ ਦਿਖਾ ਦਿੰਨੇ ਆ, ਇੱਥੇ ਖੜੀ ਆ, ਤੁਹਾਨੂੰ ਦਿਖਾ ਦਿੰਨੇ ਆ। ਇਹ ਹੁਣ ਬਾਈ ਆਪਣੀ ਗੱਭਣ ਆ ਹਨਾ?
ਇਹ ਗੱਭਣ ਆ, ਹਾਂ ਬਾਈ।
ਠੀਕ ਆ। ਇਹਦਾ ਕਿੰਨਾ ਰਿਕਾਰਡ ਕਿਹਾ ਬਾਈ?
ਇਹਦਾ 18.5 ਲੀਟਰ ਹੈ ਬਾਈ।
ਅੱਛਾ।
ਹਾਂ।
ਤੇ ਇਹਦੀ ਮਾਂ ਦਾ ਵੀ ਵਾਹਵਾ ਦੁੱਧ ਸੀ ਹਨਾ?
ਇਹਦੀ ਮਾਂ ਦਾ ਹੈਗਾ ਜੀ 22-23 ਲੀਟਰ ਬਾਈ।
22-23 ਲੀਟਰ ਹੈ ਨਾ।
ਹਾਂ।
ਇਹ ਆਪ ਕਿਹੜੇ ਦਾ ਬਾਈ ਕੱਟਾ?
ਇਹ ਆਪੇ ਕੋਹੇ ਨੂਰ ਦਾ ਹੈਗਾ।
ਕੋਹੇ ਨੂਰ ਦਾ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਹੈ।
ਹਾਂ, ਲక్ష్ਮੀ ਆ ਡਾਕਟਰ ਨੇ ਭਰਿਆ ਟੀਕਾ, ਕੋਲ ਹੀ ਖੜਾ ਮੁੰਡਾ ਤੇਰੇ, ਕਰਾ ਦੇ ਗੱਲ।
ਅੱਛਾ।
ਆ ਜਾ ਡਾਕਟਰ।
ਠੀਕ ਹੈ।
ਹਾਂ।
ਤੇ ਮਣੀਏ ਵੀ ਵਧੀਆ ਰਿਕਾਰਡ ਦਾ ਬਾਈ ਫਿਰ?
ਹਾਂ।
ਹਾਂ, ਇਹ LDF ਵਾਲਿਆਂ ਦਾ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ, ਕੋਹੀਨੂਰ ਦਾ।
ਹੂੰ।
ਹੂੰ।
ਮੰਨ ਕੇ ਚੱਲ ਇਹਦੀ ਮਾਂ ਬੂਰੀ ਕਰਕੇ ਤਾਂ ਕਰਕੇ ਬੂਰੇ ਤੇ ਹੀ ਆ ਗਿਆ।
ਹਾਂ,
ਅੱਛਾ।
ਨਹੀਂ ਮੰਨ ਕੇ ਪਤਾ ਹੀ ਹੈ ਤੁਹਾਨੂੰ, ਕੋਹੀਨੂਰ ਕਾਲੇ ਕਲਰ ਦਾ ਗਾ,
ਕਾਲੇ ਦਾ ਹੈਗਾ।
ਹੂੰ ਹੂੰ ਹੂੰ।
ਹਾਂ, ਜੈਡ ਬਲੈਕ।
ਜੈਡ ਬਲੈਕ ਆ ਉਹ।
ਜੈਡ ਬਲੈਕ ਆ ਉਹ।
ਇਹ ਜੈਡ ਬੁਰਾ ਆ ਗਿਆ। ਇਹਦੀ ਮਾਂ ਦਾ ਉਹ ਹੈਗਾ, ਇਹਦੀ ਮਾਂ ਦੇ ਤਾਂ ਹੈਗਾ ਹੋਗਾ ਆਪਣਾ ਨੀਲੀ ਰਾਵੀ ਚ ਆਉਂਦੀ ਹੈ ਇਹ ਜਮਾ।
ਇਹ ਜੈਡ ਬੁਰਾ ਗਿਆ।
ਮੰਨ ਕੇ ਚੱਲ ਰੰਗ ਇਹਦਾ ਮਾਂ ਤੇ ਵਗ ਗਿਆ, ਬਾਕੀ ਸਾਰਾ ਬਾਡੀ ਸਟਰਕਚਰ
ਬਾਕੀ ਸਾਰਾ
ਕਰੈਕਟਰ ਸਾਰੇ ਸਾਹਣ ਤੇ ਆ।
ਵਗੈਰਾ ਸਾਨ ਤੇ ਆ, ਕਰੈਕਟਰ ਸਾਰੇ ਸਾਨ ਤੇ ਨੇਗੇ ਇਹਦੇ।
ਕਰੈਕਟਰ ਸਾਰੇ ਉਹ ਤੇ ਹੈ।
ਠੀਕ ਹੈ। ਇਹ ਬਾਈ
ਦੇਖ।
ਬਾਕੀ ਇੰਨੀ ਇਹ ਚ ਕਿਸੇ ਦੀ ਐਡੀ ਹਾਈਟ ਹੁੰਦੀ ਨਹੀਂਗੀ
ਹਾਂ,
ਹੂੰ
ਜਿੱਡੀ ਹਾਈਟ ਇਹਦੀ ਆ।
ਇੰਨਾ ਚ ਹੈ।
ਹੂੰ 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 1 ਸਾਲ 7 ਦਿਨਾਂ ਦਾ ਕਿਹਾ ਨਾ ਬਾਈ?
7-10 ਦਿਨ ਬਸ ਇਹੋ ਜਿਹਾ ਕੁਛ।
ਬਾਕੀ ਸਿੰਘਾਂ ਤੋਂ ਪਤਾ ਲੱਗ ਜਾਂਦਾ,
ਹਾਂ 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 ਹਾਂ।
ਹਾਂ, ਆਹ ਸਿੰਘ ਦੇਖ ਲੈ, ਖੀਰਾ ਊਂ ਹੈਗਾ।
ਸਾਲ ਦਾ ਤਾਂ ਖੀਰੇ ਹੋ।
ਹਾਂ,
ਹੂੰ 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 ਠੀਕ ਹੈ। ਤੇ ਬਾਈ ਇਹਦਾ ਮੁੱਲ ਫਿਰ
ਮੁੱਲ ਕਰ ਲਾਂਗੇ ਫੋਨ ਤੇ, ਜੇ ਕਿਸੇ, ਹਾਂ, ਜੇ ਕਿਸੇ ਦੇ ਪਸੰਦ ਆ
ਹੁਣ ਤੇ ਹੋ ਜੂ?
ਨੰਬਰ ਬੋਲਦੇ ਤੇਰਾ।
ਗਿਆ ਤਾਂ ਕਰ ਲਿਓ, ਕੋਈ ਗੱਲ ਨਹੀਂ।
ਠੀਕ ਹੈ। ਨੰਬਰ ਬੋਲੀ ਪੀਰੂ ਬਾਈ।
ਨੰਬਰ ਮੇਰਾ 98151 97805।
ਹੂੰ। ਠੀਕ ਹੈ।
ਬਾਕੀ ਸ਼ੌਂਕ ਇਹਨੂੰ ਪਸ਼ੂ ਦਾ,
ਬਾਕੀ ਆਹ ਸ਼ੌਂਕ ਬਾਈ ਪਸ਼ੂਆਂ ਦਾ ਹੈਗਾ, ਤੁਹਾਨੂੰ ਸਾਰੀ ਦਿਖਾ ਦਿੰਨੇ ਆ।
ਬਾਕੀ ਆ ਦਿਖਾ ਦੇ ਬਾਈ ਨੂੰ, ਦਿਖਾ ਦੇ।
ਆ ਗਿਰ ਨਸਲ ਦੀ ਬਾਈ?
ਆ ਇਹ ਗਿਰ ਆ ਜੀ।
ਅੱਛਾ, ਇਹ ਵੀ ਡਾਕਟਰ ਤੈਂ ਭਰਿਆ ਟੀਕਾ?
ਇਹਦਾ ਤਾਂ ਇਹ ਤਾਂ ਲੈਤੀ ਆ ਬੱਚੀ ਆਪਾਂ ਡਾਕਟਰ ਤੋਂ, ਹੁਣ ਟੀਕੇ ਮੰਗਾਏ ਨੇ ਗਿਰ ਦੇ, ਜਿਹੜੇ ਆਪਣੇ ਉਹਦੇ
ਅੱਛਾ। ਠੀਕ ਹੈ।
ਸੈਕਸਡ ਭਰਨਾ।
ਸੈਕਸ਼ਨ ਭਰਨੇ ਇਹਦੇ।
ਅੱਛਾ, ਇਹ ਗਿਫਟ ਕੀਤੀ ਆ ਕਿ ਲੈਤੀ ਆ?
ਇਹ ਮਿੱਤਰ ਤੋਂ ਲੈ ਕੇ ਆਏ ਕਿਸੇ ਤੋਂ, ਆਪਣੇ ਤੋਂ।
ਅੱਛਾ।
ਹਾਂ, ਇਹ ਹੈਗੀ ਦੋ ਦੰਦ ਹੋ ਗਈ।
ਕਿੰਨੇ ਟਾਈਮ ਦੀ ਆ ਬਾਈ ਇਹ? ਦੋ ਦੰਦ ਹੋ ਗਏ। ਸੂਪ ਹੀ ਇੱਕ ਵਾਰੀ ਕਿ ਸੂਈ ਨਹੀਂ?
ਨਾ ਨਾ, ਹਰੇ ਤਾਂ ਸੂਣਾ ਹਰੇ ਤਾਂ ਨੇ।
ਅੱਛਾ, ਸੂਣਾ ਹਜੇ।
ਹਾਂ, ਪਹਿਲਾਂ ਲਿੱਸੀ ਬਾਹਲੀ ਬਿਮਾਰ ਜੀ ਬਾਹਲੀ ਸੀ ਉਹਦੇ ਕੋਲੇ।
ਹੂੰ।
ਉਹ ਕਹਿੰਦਾ ਮੈਂ ਗਊਸ਼ਾਲਾ ਛੱਡ ਕੇ ਆਉਣਾ, ਮੈਂ ਤਿਆਰ ਤੂਰ ਕਰ ਲਈ ਵਧੀਆ, ਚੱਲ ਸੇਵਾ ਪਾਣੀ ਨਾਲ।
ਚੱਲ ਵੀ ਸੇਵਾ ਹੋ ਜੂ ਹਨਾ।
ਹਾਂ ਹਾਂ, ਇਹ ਉਹਦੀ ਹੈਗੀ, ਡਾਕਟਰ ਨੇ ਦਵਾਈ ਸੀ ਆਪਾਂ ਨੂੰ ਮਨੀ ਨੇ ਠੂਲੀ ਵਾਲ ਤੋਂ, ਉਹ ਚਿੱਟੀ ਦੀ।
ਠੀਕ ਹੈ। ਤੇ ਆਹ ਜਰਸੀ ਦੀ ਆ ਹੈਂ? ਹਾਂ। ਅੱਛਾ, ਆਹ ਚਿੱਟੀ ਗਾਂ ਦੀ।
ਹਾਂ,
ਦੁੱਧ ਬਹੁਤ ਆ ਉਹਦੇ ਨੂੰ 24 ਲੀਟਰ ਦੁੱਧ
ਇਹ ਕਿੰਨੇ ਦੁੱਧ ਵਾਲੀ ਆ ਬਾਈ?
ਇਹਦੇ ਵਿੱਚ 24 ਲੀਟਰ ਦੁੱਧ ਹੈਗਾ ਤੇ
ਕੱਢਿਆ।
ਹੂੰ
ਹਰੇ ਇਹ ਐ ਮੰਨ ਵੀ 8 ਮਹੀਨੇ ਤੋਂ 2-4 ਦਿਨ ਘੱਟ ਹੈ, ਗੱਭਣ ਹੈ।
ਹੂੰ ਹੂੰ ਹੂੰ।
ਇਹ ਵੀ ਸੇਲ ਕਰਾਂਗੇ।
ਤੇ ਇਹ ਆਪਣੀ ਮੰਨ ਕੇ ਚੱਲ ਵੀ 10 ਲੀਟਰ ਦੁੱਧ ਹੁਣ ਹੈਗਾ ਇਹਦਾ, 10 ਹੈਗਾ, 8 ਮਹੀਨੇ 7 ਮਹੀਨੇ ਦੀ ਗੱਭਣ, 7.5 ਦੀ।
ਇਹਦਾ ਠੀਕ ਹੈ। ਤੇ ਆਹ ਉਹ ਬੂਰੇ ਕੱਟੇ ਦੀ ਮਾਂ ਆ ਗਈ ਹਨਾ?
ਆਹ ਬੂਰੇ ਦੀ ਆ ਗਈ, ਆਹ ਵੀ ਡਾਕਟਰ ਨੇ ਦਵਾਈ ਹੈ।
ਠੀਕ ਹੈ। ਇਹ ਕ੍ਰਾਸ ਚ ਆ ਗਈ ਬਾਈ?
ਹਾਂ, ਇਹ ਜਰਸੀ ਕਰਾਓ ਸੀ ਹੈ ਨਾ ਡਾਕਟਰ?
ਹਾਂ,
ਸਾਹੀਵਾਲ ਜਰਸੀ ਕ੍ਰੋਸ।
ਹਾਂ ਹਾਂ ਹਾਂ।
ਉਹ ਆਪਣਾ ਜਿਹੜਾ ਸੀਰਾ ਤੇ ਜੱਗਰ ਆ ਵਪਾਰੀ, ਉਹਨਾਂ ਤੋਂ ਲੈ ਕੇ ਆਏ ਮੈਂ ਆਪਾਂ।
ਹੂੰ। ਉਹ ਕਿੰਨੇ ਦੁੱਧ ਵਾਲੀ ਆ ਬਾਈ?
ਉਹ ਇਹਦਾ ਆਪਾਂ 18 ਲੀਟਰ ਚੋ ਕੇ ਲੈ ਕੇ ਆਏ ਸੀਗੇ।
ਹੂੰ, ਅੱਛਾ।
ਹਾਂ, 18 ਲੀਟਰ ਦਾ ਚੋ ਕੇ ਲੈ ਕੇ ਆਏ ਸੀ, ਇੱਕ ਮਹੀਨੇ ਦੀ ਸੀ ਹੋਈ।
ਮੈਂ ਮੋਕ ਬਾੜ ਲੱਗੀ ਵੀ ਆ।
ਮੋਕ ਇਹਨੂੰ ਉਹ ਆਪਣਾ ਨਾ ਹਰਾ ਖੁੱਲ ਗਈ, ਹਰਾ ਖਾ ਗਈ ਵੱਧ।
ਅੱਛਾ, ਹਰਾ ਵੱਧ ਖਾ ਗਈ ਹੈ।
ਹਾਂ, ਖੁੱਲ ਗਈ ਸੀਗੀ।
ਠੀਕ ਹੈ। ਇਹ ਹੁਣ ਕਿੰਨੇ ਟਾਈਮ ਦੀ ਗੱਭਣ ਆ ਬਾਈ?
ਇਹ 4.5 ਮਹੀਨੇ ਦੀ ਗੱਭਣ ਹੈਗੀ ਇਹ।
ਅੱਛਾ, ਇਹਦਾ ਘਰ ਹੀ ਰੱਖਣੇ ਹੋਣਗੇ ਪਸ਼ੂ।
ਹਾਂ, ਇਹ ਵੀ ਆਪਾਂ ਸੀਰੇ ਤੋਂ ਲੈ ਕੇ ਆਏ ਆ, ਵਪਾਰੀ ਦੇ, ਜੱਗਰ ਵਪਾਰੀ ਜਿਹੜੇ ਸੀਰਾ ਨੇ ਦੋਨੇ, ਹਾਂ, ਉਹਨਾਂ ਤੋਂ ਲੈ ਕੇ ਆਉਣਾ ਮੈਸਾਂ।
ਠੀਕ ਹੈ, ਠੀਕ ਹੈ। ਹੂੰ
ਗਾਈਆਂ ਮਨੀ ਨੇ ਸਵਾਤੀਆਂ ਸਾਰੀਆਂ।
ਹੂੰ। ਤੇ ਊਂ ਪਸ਼ੂਆਂ ਦਾ ਕੰਮ ਠੀਕ ਆ ਬਾਈ?
ਪਸ਼ੂਆਂ ਦਾ ਵਧੀਆ ਪੂਰਾ ਨਜ਼ਾਰੇਦਾਰ, ਆਪਦੇ ਘਰੇ ਰਹਿੰਦੇ ਆ।
ਹਾਂ ਹਾਂ ਹਾਂ।
ਹੈ।
ਆ ਜਿਹੜੇ ਆਪਣੇ ਮੁੰਡੇ ਵਿਹਲੇ ਫਿਰਦੇ ਆ ਕਿ
ਉਹਨਾਂ ਨੂੰ ਚਾਹੀਦਾ ਬਾਈ ਆਪਦਾ ਇੱਕ ਇੱਕ ਦੋ ਦੋ ਰੱਖਣ, ਨਾਲ ਤਾਂ ਆਪਦਾ ਸਿਹਤ ਬਣੀ ਰਹਿੰਦੀ ਹੈ।
ਵੀ ਇੱਕ ਇੱਕ ਦੋ ਦੋ ਰੱਖਣਾ ਨਾ। ਹੂੰ
ਦੁੱਧ ਪਾਣੀ ਆਪਦੇ ਘਰ ਦਾ ਕਿੱਥੇ ਮਿਲਦਾ ਹੈਗਾ, ਹਨਾ?
ਹੂੰ ਹੂੰ।
ਡੈਰੀਆਂ ਡੂਰੀਆਂ ਵਾਲਾ ਕਿੱਥੇ ਹੁੰਦਾ ਬਾਈ ਇਹ ਚੰਗਾ, ਹਨਾ?
ਸਹੀ ਗੱਲ ਆ ਬਾਈ।
ਆਪਦੇ ਘਰ ਦਾ ਦੁੱਧ ਹੋਵੇ। ਫਿਰ ਕਹਿੰਦੇ ਕੈਮੀਕਲ, ਕੈਮੀਕਲ ਤਾਂ ਬਾਈ ਅਗਲੇ ਨੇ ਤਿਆਰ ਕਰਨੀ ਹੈ। ਕਿਸੇ ਕੋਲ ਮੈਂਸ ਦੱਸ ਦੇ, ਸਾਡੇ ਆ ਬੀਹੀ ਚ ਦੱਸ ਦੇ ਕਿੰਨੀਆਂ ਕੁ ਮੈਸਾਂ ਨੇ, ਮੇਰੇ ਕੋਲੇ ਨੇ ਹੈ।
ਹੂੰ ਹੂੰ। ਅੱਛਾ।
ਦੁੱਧ ਦੇ ਹੁਣ ਦੇ ਲਾ ਲਾ ਹਿਸਾਬ 10 ਕੈਂਟਰ ਜਾਂਦੇ ਨੇ ਧੌਲੇ ਚ। ਮੈਸਾਂ ਐ ਮਨ 50 100 ਕਰਦੇ ਹੈਗੀ।
ਹੂੰ।
ਫਿਰ ਕੈਮੀਕਲਾਂ ਤੋਂ ਤਿਆਰ ਹੁੰਦਾ, ਆਪਦੇ ਆਪ ਦਾ ਤਿਆਰ ਕਰਨਾ, ਆਪਦਾ ਇੱਕ ਤਾਂ ਰੱਖਣਾ ਆਪਦੇ ਜੋਗਰਾ ਦਾ।
ਹਾਂ ਹਾਂ। ਤੇ ਜਿਵੇਂ ਬਾਈ ਪੀਰੂ ਤੇਰੇ ਲਈ ਪੰਜ ਸੱਤ ਪਸ਼ੂ ਨੇ ਹਨਾ, ਤਾਂ ਇਹ ਆਪਦਾ ਖਾ ਪੀ ਕੇ ਬਚਾਉਂਦੇ ਹੈਗੇ ਆ?
ਹਾਂ ਬਾਈ, ਹਾਂ ਬਾਈ, ਐ ਮੰਨ ਜੇ ਸਾਰਾ ਫੀਡ ਫੂਡ ਕੱਢ ਕੇ, ਹਰਾ ਤੂੜੀ ਕੱਢ ਕੇ ਵੀ ਐ ਮੰਨ 1500 ਦਿਹਾੜੀ ਪਾਉਂਦੇ ਨੇ।
ਹੂੰ।
ਆ ਮੇਰੇ ਕੋਲ ਚਾਰ ਡੰਗਰ ਨੇ ਦੁੱਧ ਵਾਲੇ, 1500 ਦਿਹਾੜੀ ਪਾਉਂਦੇ ਨੇ।
ਹਾਂ ਹਾਂ ਹਾਂ, ਦੁੱਧ ਵਾਲੇ।
ਜਦੋਂ ਸੱਜਰ ਹੁੰਦੇ ਨੇ ਤਾਂ 2000 2500 ਨੂੰ ਮੂੰਹ ਮਾਰਦੇ।
ਹੂੰ। ਠੀਕ ਹੈ।
ਹਾਂ, ਬਾਕੀ ਹਰੇ ਹੋਰ ਵਧਾਵਾਂਗੇ।
ਹੂੰ ਹੂੰ ਹੂੰ।
ਇੱਥੇ ਲਾ ਕੇ ਆਏ ਫਾਰਮ, ਖੁੱਲੀਆਂ ਛੱਡਣੀਆਂ ਇੱਥੇ ਲਿਆ ਕੇ, ਬੱਛੀਆਂ ਛੱਡਾਂਗੇ ਜਰਸੀ ਲਿਆ ਕੇ।
ਠੀਕ ਹੈ। ਠੀਕ ਹੈ ਬਾਈ। ਤੇ ਆ ਬਾਈ ਨੇ ਬਾਈ ਕੱਟਾ ਸੇਲ ਕਰਨਾ, ਜੇ ਕਿਸੇ ਨੂੰ ਚਾਹੀਦਾ ਤਾਂ ਸੰਪਰਕ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆਗਾ ਬਾਈ ਦਾ।
ਹਾਂ, ਠੀਕ ਹੈ।